ਕਿਤੇ ਮੈਂ ਪਹਿਲੇ ਤੈਨੂੰ ਕਹਿ ਦਿੰਦੀ ਪੁੱਤ ਨਾ ਭੇਜੀ ਜਾਨ ਤੇ ਆ ਉਹੀ ਬੱਚੇ, ਫਿਰ ਗੱਲ ਉੱਥੇ ਹੀ ਆ ਗਈ।
ਬਾਅਦ ਜੋ ਬੱਚੇ ਵੱਡੇ ਹੁੰਦੇ ਨੇ, ਪੈ ਪੈਸਾ ਡਿਮਾਂਡ ਵੱਧਦੀ ਗਈ, ਤੁਸੀਂ ਪੈਸੇ ਉੱਤੇ ਕਮਰੇ ਪੈ ਗਏ। ਇੱਦਾਂ ਥੋੜ੍ਹੀ ਹੁੰਦਾ ਯਾਰ ਕੋਈ।
ਤਾਂ ਬੰਦਾ ਕਿੰਨਾ ਗਲਤ ਕੰਮ ਹੋਈ ਕਰ ਗਿਆ ਤੇਰੇ ਤੇ ਕੱਲੇ ਸੀਗਾ ਤਾਂ ਕੱਲਾ।
ਇੱਕ ਵਧਿਆ ਫੁੱਲਿਆ ਪਰਿਵਾਰ, ਜਿਸ ਦੇ ਵਿੱਚ ਪਤੀ ਪਤਨੀ, ਉਹਨਾਂ ਦੀ ਹੋਣਹਾਰ ਹੁਸ਼ਿਆਰ ਧੀ ਜਿਸ ਨੇ ਆਪਣੀ ਆਇਲਸ ਕਲੀਅਰ ਕਰਕੇ ਅੱਠ ਬੈਂਡ ਲਏ ਸਨ, ਉਹਨਾਂ ਦੀ ਵਿਆਹੀ ਹੋਈ ਧੀ ਪ੍ਰਭਜੋਤ ਕੌਰ ਅਤੇ ਉਸ ਦੀ ਮਾਸੂਮ ਤਿੰਨ ਸਾਲ ਦੀ ਬੱਚੀ ਅਮਨ, ਇਹ ਸਾਰੇ ਹੀ ਇੱਕ ਘਰ ਦੇ ਵਿੱਚ ਮੌਜੂਦ ਸੀ। ਪਰ ਘਰ ਦੇ ਹਾਲਾਤ ਇੰਨੇ ਬਦ ਤੋਂ ਜ਼ਿਆਦਾ ਬਦਤਰ ਨੇ, ਜੇਕਰ ਇਸ ਗੱਲ ਦਾ ਉਹਨਾਂ ਦੇ ਘਰ ਦੇ ਜਵਾਈ ਨੂੰ ਪਤਾ ਹੁੰਦਾ ਤਾਂ ਉਹ ਆਪਣੀ ਧੀ ਅਤੇ ਪਤਨੀ ਨੂੰ ਸ਼ਾਇਦ ਬਚਾ ਸਕਦਾ ਸੀ। ਪਰ ਇਸੇ ਦਰਮਿਆਨ ਹੀ ਪਤਾ ਲੱਗਦਾ ਹੈ ਕਿ ਇੱਕ ਪਿਓ ਦੇ ਵੱਲੋਂ ਹੀ ਆਪਣੀਆਂ ਦੋਨੋਂ ਧੀਆਂ ਅਤੇ ਪਤਨੀ ਸਮੇਤ ਦੋਹਤੀ ਨੂੰ ਖਤਮ ਕੀਤਾ ਗਿਆ। ਇਸ ਦੇ ਪਿੱਛੇ ਦਾ ਕਾਰਨ ਬੇਹੱਦ ਹੀ ਹੈਰਾਨ ਕਰਨ ਵਾਲਾ ਅਤੇ ਡਰਾ ਦੇਣ ਵਾਲਾ ਸੀ। ਇਹ ਖਬਰ ਆਦਮਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕੋ ਪਰਿਵਾਰ ਦੇ ਪੰਜ ਜੀਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਇਸ ਮੌਕੇ ਤੇ ਕਈ ਖੁਲਾਸੇ ਹੋਏ, ਜੋ ਕਿ ਨਾ ਸਿਰਫ ਗੁਆਂਢੀਆਂ ਦੇ ਵੱਲੋਂ ਸਗੋਂ ਪੁਲਿਸ ਅਤੇ ਰਿਸ਼ਤੇਦਾਰਾਂ ਦੇ ਵੱਲੋਂ ਵੀ ਕੀਤੇ ਗਏ ਨੇ। ਪਤਾ ਲੱਗਿਆ ਕਿ ਕਿੰਜ ਇੱਕ ਵਿਅਕਤੀ ਕਰਜ਼ਾ ਲੈਣ ਤੋਂ ਬਾਅਦ ਇਸ ਪੈਸੇ ਦੇ ਜਾਲ ਦੇ ਵਿੱਚ ਫਸਦਾ ਗਿਆ। ਉਸ ਤੋਂ ਬਾਅਦ ਉਸ ਦੀ ਚਿੰਤਾ ਸ਼ੁਰੂ ਹੁੰਦੀ ਹੈ ਕਿ ਜੇਕਰ ਮੈਂ ਨਹੀਂ ਰਹਾਂਗਾ ਤਾਂ ਬਾਕੀ ਪਰਿਵਾਰ ਦਾ ਕੀ ਬਣੇਗਾ, ਉਹਨਾਂ ਨੂੰ ਤੰਗ ਕੀਤਾ ਜਾਵੇਗਾ ਪੈਸਿਆਂ ਦੇ ਲਈ। ਹਾਲਾਂਕਿ ਉਹ ਕਿੰਨੇ ਹੀ ਲੱਖਾਂ ਰੁਪਏ ਕਰਜ਼ਾ ਦੇ ਚੁੱਕਿਆ ਸੀ, ਪਰ ਉਸ ਦਾ ਕਹਿਣਾ ਹੈ ਕਿ ਵਿਆਜ ਇੰਨਾ ਵਧਾ ਦਿੱਤਾ ਗਿਆ ਕਿ ਹਰ ਮਹੀਨੇ ਪੰਜਾਹ ਪੰਜਾਹ ਹਜ਼ਾਰ ਰੁਪਏ ਦੇਣ ਤੋਂ ਬਾਅਦ ਵੀ, ਲੱਖਾਂ ਰੁਪਏ ਉਤਾਰਨ ਤੋਂ ਬਾਅਦ ਵੀ ਉਸ ਦੇ ਸਿਰ ਤੇ ਕਰਜ਼ਾ ਚੜ੍ਹਾ ਦਿੱਤਾ ਗਿਆ। ਇਸ ਪੂਰੀ ਘਟਨਾ ਦਾ ਉਸ ਸਮੇਂ ਪਤਾ ਲੱਗਿਆ ਜਦੋਂ ਗੁਆਂਢੀਆਂ ਦਾ ਕਹਿਣਾ ਹੈ ਕਿ ਸਾਨੂੰ ਕੋਈ ਘਰ ਦੇ ਅੰਦਰੋਂ ਆਵਾਜ਼ ਨਹੀਂ ਆਈ। ਦਰਵਾਜ਼ਾ ਤੋੜ ਕੇ ਅੰਦਰ ਦੇਖਿਆ ਗਿਆ ਤਾਂ ਇਹ ਦੁਖਦ ਘਟਨਾ ਵਾਪਰ ਚੁੱਕੀ ਸੀ ਤੇ ਇੱਧਰ ਘਰ ਦਾ ਜਵਾਈ ਆਪਣੀ ਮਾਸੂਮ ਤਿੰਨ ਸਾਲ ਦੀ ਧੀ ਅਮਨ ਅਤੇ ਪਤਨੀ ਨੂੰ ਜਦੋਂ ਘਰੋਂ ਲੈਣ ਆਉਂਦਾ ਹੈ ਤਾਂ ਉਸ ਦੇ ਕੰਨੀ ਵੀ ਇਹੀ ਪੈਂਦਾ ਕਿ ਸਭ ਕੁਝ ਖਤਮ ਹੋ ਚੁੱਕਿਆ ਹੈ। ਉਹ ਲਗਾਤਾਰ ਆਪਣੀ ਪਤਨੀ ਨੂੰ ਫੋਨ ਕਰ ਰਿਹਾ ਸੀ, ਪਰ ਫੋਨ ਕਿਸੇ ਦੇ ਵੱਲੋਂ ਵੀ ਨਹੀਂ ਚੁੱਕਿਆ ਗਿਆ। ਫਿਲਹਾਲ ਇਹਨਾਂ ਪੰਜਾਂ ਜੀਆਂ ਦਾ, ਜੋ ਕਿ ਇੱਕੋ ਪਰਿਵਾਰ ਦੇ ਨਾਲ ਸੰਬੰਧਿਤ ਨੇ, ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ, ਜਿਸ ਨੂੰ ਦੇਖਦੇ ਹੋਏ ਕਿਸੇ ਦੀਆਂ ਵੀ ਅੱਖਾਂ ਭਰ ਆਉਣ।